ਇਸ ਵੇਲੇ ਜਿਹੜੀ ਖਬਰ ਆ ਰਹੀ ਆ, ਉਸ ਖਬਰ ਦੀ ਚਰਚਾ ਤੇ ਝਟਕਾ ਉਹਨਾਂ ਔਰਤਾਂ ਨੂੰ ਲੱਗੇਗਾ ਜਿਨ੍ਹਾਂ ਨੂੰ ਮਾਸਿਕ ਵਿਧਵਾ ਪੈਨਸ਼ਨ ਮਿਲਦੀ ਹੈ, ਕਿਉਂਕਿ ਜੋ ਹੁਣ ਖਬਰ ਤੁਹਾਨੂੰ ਦੱਸਣ ਜਾ ਰਿਹਾ, ਉਸ ਦੇ ਨਾਲ ਹੁਣ ਤੱਕ ਕਈ ਹਜ਼ਾਰ ਔਰਤਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਚੁੱਕੀਆਂ ਹਨ ਤੇ ਉਹਨਾਂ ਨੂੰ ਜਿਹੜੀ ਮਾਸਿਕ ਵਿਧਵਾ ਪੈਨਸ਼ਨ ਆ ਉਹ ਨਹੀਂ ਮਿਲੇਗੀ ਤੇ ਨਾ ਹੀ ਮਿਲਣ ਦੀ ਕੋਈ ਸੰਭਾਵਨਾ ਨਜ਼ਰ ਆ ਰਹੀ ਹੈ, ਕਿਉਂਕਿ ਜੋ ਔਰਤਾਂ ਨੂੰ ਵਿੱਤੀ ਸਹਾਇਤਾ ਪ੍ਰਾਪਤ ਕਰਨ ਦੇ ਉਦੇਸ਼ ਨਾਲ ਚਲਾਈ ਜਾ ਰਹੀ ਸੀ ਮਾਸਿਕ ਵਿਧਵਾ ਪੈਨਸ਼ਨ ਯੋਜਨਾ, ਉਹਦੇ ਵਿੱਚ ਵੱਡੀਆਂ ਬੇਨਾਮੀਆਂ ਦਾ ਖੁਲਾਸਾ ਹੋਇਆ, ਜਿਸ ਕਾਰਨ ਆਮ ਲੋਕਾਂ ਤੇ ਆਮ ਜਨਤਾ ਵਿਚਾਲੇ ਹਲਚਲ ਮਚ ਗਈ ਹੈ। ਦੱਸਣਯੋਗ ਇੱਥੇ ਇਹ ਵੀ ਹੈ ਕਿ ਹਾਲ ਹੀ ਵਿੱਚ ਮਹਿਲਾ ਅਤੇ ਬਾਲ ਵਿਕਾਸ ਵਿਭਾਗ ਦੁਆਰਾ ਕੀਤੇ ਗਏ ਇੱਕ ਸਰਕਾਰੀ ਸਰਵੇਖਣ ਵਿੱਚ ਖੁਲਾਸਾ ਹੋਇਆ ਹੈ ਕਿ ਇਸ ਯੋਜਨਾ ਲਈ ਅਯੋਗ ਹੋਣ ਦੇ ਬਾਵਜੂਦ ਲਗਭਗ ਸੱਠ ਹਜ਼ਾਰ ਔਰਤਾਂ ਪੈਨਸ਼ਨ ਪ੍ਰਾਪਤ ਕਰ ਰਹੀਆਂ ਸਨ। ਇਹਨਾਂ ਅਯੋਗ ਲਾਭਪਾਤਰੀਆਂ ਨੂੰ ਹੁਣ ਲਿਸਟ ਬਣਾ ਕੇ ਜਿਹੜਾ ਹਟਾ ਦਿੱਤਾ ਗਿਆ ਹੈ। ਤੇ ਕਈ ਵਾਰ ਇਹ ਵੀ ਗੱਲ ਇਸ ਰਿਪੋਰਟ ਦੇ ਵਿੱਚ ਸਾਹਮਣੇ ਆਈ ਕਿ ਪਤੀ ਜਿੰਦਾ ਹੈ ਪਰ ਫਿਰ ਵੀ ਵਿਧਵਾ ਪੈਨਸ਼ਨ ਦਾ ਲਾਭ ਲੈ ਰਹੀਆਂ ਔਰਤਾਂ ਜਾਣਕਾਰੀ ਲਈ ਸਿਰਫ ਜਿਹੜਾ ਉਹ ਆਨਲਾਈਨ ਰਜਿਸਟਰ ਕਰਵਾਇਆ ਹੋਇਆ ਜਾਂ ਆਪਣੇ ਕਾਗਜ਼ ਬਣਾਏ ਹੋਏ ਨੇ। ਪਰ ਦੱਸ ਦਈਏ ਕਿ ਨਵੰਬਰ ਵੀਹ ਸੌ ਚੌਵੀ ਵਿੱਚ ਵਿਭਾਗ ਨੇ Delhi ਦੇ ਇੱਕ ਜਿਹੜਾ ਗਿਆਰਾਂ ਸਾਲੀਆ ਜ਼ਿਲ੍ਹਾ ਵਿੱਚ ਘਰ ਘਰ ਜਾ ਕੇ ਤਸਦੀਕ ਮੁਹਿੰਮ ਚਲਾਈ। ਆਂਗਣਵਾੜੀ ਵਰਕਰਾਂ ਰਾਹੀਂ ਲਾਭਪਾਤਰੀਆਂ ਤੇ ਦਸਤਾਵੇਜ਼ਾਂ ਅਤੇ ਉਹਨਾਂ ਦੀਆਂ ਪਰਿਵਾਰਕ ਸਥਿਤੀਆਂ ਦੀ ਜਾਂਚ ਕੀਤੀ ਗਈ। ਇਸ ਜਾਂਚ ਤੋਂ ਪਤਾ ਲੱਗਾ ਕਿ ਬਹੁਤ ਸਾਰੀਆਂ ਔਰਤਾਂ ਵਿਧਵਾ ਨਹੀਂ ਸਨ, ਇਸ ਦੇ ਬਾਵਜੂਦ ਉਹ ਵਿਧਵਾ ਪੈਨਸ਼ਨ ਲੈ ਰਹੀਆਂ ਸੀ। ਕੁਝ ਔਰਤਾਂ ਨੇ ਵਿਧਵਾ ਹੋਣ ਤੋਂ ਬਾਅਦ ਦੁਬਾਰਾ ਵਿਆਹ ਕਰਵਾ ਲਿਆ ਸੀ, ਪਰ ਉਹਨਾਂ ਦੇ ਯੋਜਨਾ ਵਿੱਚੋਂ ਆਪਣਾ ਨਾਂ ਹਟਾਉਣ ਬਾਰੇ ਵਿਭਾਗ ਨੂੰ ਸੂਚਿਤ ਨਹੀਂ ਕੀਤਾ ਸੀ। ਹੁਣ ਜਿਹੜਾ ਖਬਰਾਂ ਲੱਗੀਆਂ ਨੇ ਕਈ ਅਖਬਾਰਾਂ ਤੇ ਤੇ ਉਹਨਾਂ ਰਿਪੋਰਟਾਂ ਦੀ ਜੇਕਰ ਮੰਨੀਏ ਤਾਂ ਸੀਨੀਅਰ ਅਧਿਕਾਰੀਆਂ ਨੇ ਉੱਥੇ ਇਹ ਵੀ ਬਿਆਨ ਉਹਨਾਂ ਦੇ ਛਪੇ ਨੇ ਕਿ Delhi ਵਿੱਚ ਲਗਭਗ ਸੱਠ ਹਜ਼ਾਰ ਮਹਿਲਾ ਪੈਨਸ਼ਨ ਲਾਭਪਾਤਰੀਆਂ ਨੂੰ ਅਯੋਗ ਪਾਇਆ ਗਿਆ ਹੈ। ਇਸ ਤੋਂ ਬਾਅਦ ਉਹਨਾਂ ਦੇ ਨਾਂ ਯੋਜਨਾ ਲਿਸਟ ਦੇ ਵਿੱਚ ਹਟਾ ਦਿੱਤੇ ਗਏ ਨੇ। ਭਵਿੱਖ ਵਿੱਚ ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ। ਹਾਲਾਂਕਿ ਜ਼ਿਲ੍ਹਾ ਪੱਧਰ ਜਾਂ ਸ਼੍ਰੇਣੀ ਅਨੁਸਾਰ ਅੰਕੜੇ ਫਿਲਹਾਲ ਜਨਤਕ ਨਹੀਂ ਕੀਤੇ ਗਏ ਹਨ, ਪਰ ਹਾਲ ਹੀ ਵਿੱਚ ਮੁੱਖ ਮੰਤਰੀ ਰੇਖਾ ਗੁਪਤਾ ਨੇ ਇੱਕ ਬਿਆਨ ਵਿੱਚ ਕਿਹਾ ਸੀ ਕਿ Delhi ਸਰਕਾਰ ਸਾਰੀਆਂ ਯੋਜਨਾਵਾਂ ਨੂੰ ਪੂਰੀ ਪਾਰਦਰਸ਼ਤਾ ਅਤੇ ਟੀਚਾ ਨਿਰਧਾਰਤ ਨਾਲ ਚਲਾਏਗੀ। ਇਸ ਲਈ ਇਹ ਜ਼ਰੂਰੀ ਹੈ ਕਿ ਅਜਿਹੀਆਂ ਸਮਾਜਿਕ ਸੁਰੱਖਿਆ ਯੋਜਨਾਵਾਂ ਦਾ ਅਸਲ ਲੋੜਵੰਦ ਤੱਕ ਪਹੁੰਚਣਾ ਅਤੇ ਅਯੋਗ ਲਾਭਪਾਤਰੀਆਂ ਨੂੰ ਰੋਕਣ ਲਈ ਸਮੇਂ-ਸਮੇਂ ਤੇ ਸਖਤ ਜਾਂਚ ਮੁਹਿੰਮਾਂ ਚਲਾਈਆਂ ਜਾਣਗੀਆਂ।
ਪਰ ਯੋਜਨਾ ਦਾ ਉਦੇਸ਼ ਅਤੇ ਯੋਗਤਾ ਕੀ? ਇਹ Delhi ਸਰਕਾਰ ਦੀ ਇਹ ਯੋਜਨਾ ਦੁਖੀ ਔਰਤਾਂ, ਖਾਸ ਕਰਕੇ ਵਿਧਵਾਵਾਂ, ਤਲਾਕਸ਼ੁਦਾ, ਪਤੀ ਦੁਆਰਾ ਜਿਹੜੀਆਂ ਅਲੱਗ ਕਰ ਦਿੱਤੀਆਂ ਗਈਆਂ ਹਨ, ਉਹਨਾਂ ਨੂੰ ਚਲਾਈ ਗਈ ਸੀ ਤੇ ਉਹਨਾਂ ਨੂੰ ਹਰ ਮਹੀਨੇ ਪੱਚੀ ਸੌ ਰੁਪਏ ਜਿਹੜੇ ਸੀ ਉਹ ਵਿੱਤੀ ਸਹਾਇਤਾ ਉਹਨਾਂ ਦੇ ਬੈਂਕ ਖਾਤੇ ਦੇ ਵਿੱਚ ਸਿੱਧੀ ਜਾਂਦੀ ਸੀ। ਪਰ ਹੁਣ ਔਰਤ ਦੀ ਉਮਰ ਅਠਾਰਾਂ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ ਜੋ ਕਿ ਇਸ ਦੇ ਲਈ ਅਪਲਾਈ ਕਰ ਸਕਦੀਆਂ ਹਨ ਤੇ ਉਸ ਦੀ ਸਾਲਾਨਾ ਆਮਦ ਜਿਹੜੀ ਆ ਆਮਦਨ ਉਹ ਇੱਕ ਲੱਖ ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ ਅਤੇ ਘੱਟੋ ਘੱਟ ਪੰਜ ਸਾਲ ਤੋਂ Delhi ਦੇ ਵਿੱਚ ਰਹਿ ਰਹੀ ਹੋਵੇ। ਪਰ ਜਿਹੜੀਆਂ ਬੇਨਾਮੀਆਂ ਨਾਲ ਨਜਿੱਠਣ ਲਈ ਚੁੱਕੇ ਗਏ ਕਦਮ, ਸਰਕਾਰ ਦਾ ਕਹਿਣਾ ਹੈ ਕਿ ਤਸਦੀਕ ਇੱਕ ਚੱਲ ਰਹੀ ਸੀ ਪ੍ਰਕਿਰਿਆ ਹੈ ਤੇ ਅਤੇ ਇਹ ਨਿਯਮਿਤ ਤੌਰ ਤੇ ਕੀਤੀ ਜਾਏਗੀ। ਵਿਭਾਗ ਨੇ ਔਰਤਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਦੀ ਪਰਿਵਾਰਕ ਸਥਿਤੀ ਵਿੱਚ ਕੋਈ ਬਦਲਾਅ ਆਉਂਦਾ ਹੈ, ਜਿਵੇਂ ਕਿ ਦੁਬਾਰਾ ਵਿਆਹ, ਆਮਦਨ ਵਿੱਚ ਵਾਧਾ ਹੁੰਦਾ ਹੈ, ਤਾਂ ਉਹ ਜਿਹੜਾ ਉਹ ਲਗਾਤਾਰ ਵਿਭਾਗ ਨੂੰ ਸੂਚਿਤ ਕਰਨ ਤਾਂ ਕਿ ਜੋ ਲੋੜਵੰਦ ਨੇ ਉਹਨਾਂ ਨੂੰ ਜਿਹੜੀ ਹੈ ਇਸ ਯੋਜਨਾ ਦਾ ਲਾਭ ਮਿਲ ਸਕੇ। ਇਹ ਯੋਜਨਾ ਵੀਹ ਸੌ ਸੱਤ ਦੇ ਵਿੱਚ ਸ਼ੁਰੂ ਕੀਤੀ ਗਈ ਸੀ ਅਤੇ ਉਦੋਂ ਲਗਭਗ ਤਿੰਨ ਦਸ਼ਮਲਵ ਪੰਜ ਲੱਖ ਔਰਤਾਂ ਨੇ ਇਸ ਵਿੱਚ ਰਜਿਸਟਰ ਆਪਣੇ ਆਪ ਨੂੰ ਕਰਵਾਇਆ ਸੀ। ਇਸ ਪੈਨਸ਼ਨ ਯੋਜਨਾ Delhi ਵਿੱਚ ਹਜ਼ਾਰਾਂ ਔਰਤਾਂ ਲਈ ਜਿਹੜਾ ਉਹ ਜੀਵਨ ਰੇਖਾ ਰਾਹੀਂ ਜਿਹੜੀ ਉਹ ਨਵੀਂ ਕਾਰਗਰ ਸਿੱਧ ਹੋਈ, ਕਿਉਂਕਿ ਉਹਨਾਂ ਦੀ ਜਿਹੜੀ ਆਰਥਿਕ ਸਥਿਤੀ ਸਹੀ ਨਹੀਂ ਸੀ। ਹਾਲਾਂਕਿ ਹਾਲ ਹੀ ਦੇ ਜਿਹੜੇ ਸਰਵੇਖਣ ਵਿੱਚ ਇਹ ਦਿਖਾਇਆ ਗਿਆ ਕਿ ਨਿਗਰਾਨੀ ਅਤੇ ਤਸਦੀਕ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੀ ਹੋਰ ਵੀ ਲੋੜ ਹੈ, ਕਿਉਂਕਿ ਸੱਠ ਹਜ਼ਾਰ ਕਿਸੇ ਸੂਬੇ ਦੇ ਵਿੱਚ ਅਜਿਹੇ ਲੋਕ ਜੋ ਪੈਨਸ਼ਨ ਦੇ ਹੱਕਦਾਰ ਨਹੀਂ ਨੇ ਪਰ ਪੈਨਸ਼ਨ ਲੈ ਰਹੇ ਨੇ, ਤੇ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਕਿੰਨਾ ਉਹ ਜਿਹੜਾ ਹਨੇਰਾ ਪਾ ਰਹੇ ਨੇ ਜਾਂ ਧੂੜ ਪਾ ਰਹੇ ਨੇ। ਪਰ ਦੂਜੇ ਪਾਸੇ ਹੁਣ ਇਸ ਦੇ ਲਈ ਜਿਹੜੀ ਤਸਦੀਕ ਆ ਉਹ ਕੀਤੀ ਗਈ ਆ ਤੇ ਸੱਠ ਹਜ਼ਾਰ ਤੋਂ ਇਹ ਗਿਣਤੀ ਵੱਧ ਵੀ ਸਕਦੀ ਆ, ਇਹ ਵੀ ਜਿਹੜੇ ਸਾਡੇ ਜਾਣਕਾਰ ਸੂਤਰ ਨੇ ਉਹ ਕਹਿੰਦੇ ਨੇ। ਪਰ ਦੂਜੇ ਪਾਸੇ ਐਕਸ਼ਨ ਦੇ ਵਿੱਚ ਸਰਕਾਰ ਆ ਤੇ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਹੀ ਇਸ ਪੈਨਸ਼ਨ ਯੋਜਨਾ ਦਾ ਜਿਹੜਾ ਉਹ ਫਾਇਦਾ ਮਿਲਣ ਦੀ ਪੂਰੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ।